ਜੀਤ ਸਿੰਘ ਖਾਲਸਾ, ਉਹਨਾਂ ਦਾ ਇੱਕ ਕਪਲੇਟ ਜਿਹੜਾ ਉਹਨਾਂ ਦੀ ਘੱਲੂਘਾਰਾ ਚੁਰਾਸੀ ਕਿਤਾਬ ਦੇ ਬੈਕ ਦੇ ਉੱਤੇ ਹੈ, ਉਹਨੂੰ ਮੈਂ ਸ਼ੇਅਰ ਕਰਨਾ ਚਾਹੁੰਦਾ।
ਜੀ।
ਹਰ ਮੰਦਰ ਤੇ ਲੱਗੀ ਹੋਈ ਵੈਰੀ ਦੀ ਘਾਤ ਬਾਕੀ ਹੈ। ਜਦੋਂ ਅਸੀਂ ਕਹਿੰਦੇ ਹਾਂ continuation of the total war, ਕਿ ਚੱਲ ਰਹੀ ਹੈ।
ਜੀ।
ਹਰ ਮੰਦਰ ਤੇ ਲੱਗੀ ਹੋਈ ਵੈਰੀ ਦੀ ਘਾਤ ਬਾਕੀ ਹੈ, ਹੁੰਗਾਰਾ ਜਾਗ ਕੇ ਭਰਨਾ ਜਦੋਂ ਤੱਕ ਰਾਤ ਬਾਕੀ ਹੈ। ਜਦੋਂ ਤੁਹਾਨੂੰ ਬਜ਼ੁਰਗ ਕਹਾਣੀ ਦਾਦੀ ਨਾਨੀ ਸੁਣਾ ਰਹੀ ਹੁੰਦੀ ਸੀ ਤੇ ਜਦੋਂ ਤੱਕ ਤੁਸੀਂ ਹੁੰਗਾਰਾ ਦੇ ਰਹੇ ਹੋ, ਫਿਰ ਕਹਾਣੀ ਸੁਣਦੇ ਸੁਣਦੇ ਸੌਂ ਜਾਂਦੇ।
ਸੌ ਜਾਂਦੇ ਸੀ।
ਸੋ ਮਤਲਬ ਇਹੀ ਹੈ ਜਿਹਨੂੰ ਅਲਾਮਾ ਇਕਬਾਲ ਨੇ ਕਿਹਾ ਸੀ ਕਿ ਭਾਈ, बड़े शौक से सुन रहा था ज़माना, हम ही सौ गए दास्तां कहते कहते। ਕਹਾਣੀ ਸੁਣਾਉਣ ਵਾਲਾ ਹੀ ਸੌਂ ਜਾਏ ਤੇ ਹੁੰਗਾਰਾ ਕਿਹਨੇ ਦੇਣਾ?
ਕਿਹਨੇ ਦੇਣਾ?
ਸੋ ਉਹ ਯਾਦ ਦਹਾਨੀ ਕਰਵਾ ਰਹੇ ਨੇ ਕਿ ਹਰ ਮੰਦਰ ਤੇ ਲੱਗੀ ਹੋਈ ਵੈਰੀ ਦੀ ਘਾਤ ਬਾਕੀ ਹੈ, ਹੁੰਗਾਰਾ ਜਾਗ ਕੇ ਭਰਨਾ ਜਦੋਂ ਤੱਕ ਰਾਤ ਬਾਕੀ ਹੈ। ਮੰਜ਼ਲ ਤੱਕ ਜਾਂਦੇ ਰਾਹਾਂ ਦਾ ਬੜਾ ਹੀ ਪੰਧ ਹੈ ਬਿਖੜਾ, ਮੰਜ਼ਲ ਤੱਕ ਜਾਂਦੇ ਰਾਹਾਂ ਦਾ ਬੜਾ ਹੀ ਪੰਧ ਹੈ ਬਿਖੜਾ, ਮਸ਼ਾਲਾਂ ਬਾਲ ਕੇ ਰੱਖਿਓ, ਹਨੇਰੀ ਰਾਤ ਬਾਕੀ ਹੈ। ਕਿ ਭਾਈ ਮਸ਼ਾਲਾਂ, ਚਾਨਣ ਜਿਹੜੇ ਨੇ ਹਨੇਰੇ ਨੂੰ ਕੱਟਣਾ ਹੈ ਤੇ ਅਸੀਂ ਅਲਟੀਮੇਟਲੀ ਜਿੱਤਣਾ ਹੈ।
ਬਿਲਕੁਲ ਬਿਲਕੁਲ। ਜਿੱਤਣਾ।
ਜਿੱਤਾਂਗੇ, ਜ਼ਰੂਰ ਜਿੱਤਾਂਗੇ।
ਬਿਲਕੁਲ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਾਥ ਲੈਣੇ ਬ੍ਰੇਕ ਵਿਊਅਰਸ।
ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਨੂੰ ਚਾਲੀ ਸਾਲ ਹੋ ਗਏ ਹਨ। ਇਸ ਘੱਲੂਘਾਰੇ ਤੋਂ ਹਰ ਸਿੱਖ ਨੂੰ ਜਾਣੂ ਕਰਵਾਉਣ ਲਈ ਕਿਤਾਬ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਖੁਦ ਪੜ੍ਹੋ ਤੇ ਹੋਰਾਂ ਨੂੰ ਵੀ ਪੜ੍ਹਾਓ।